ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਚੌਲ ਤੇ ਨਾਲ ਹੀ ਆਪਾਂ ਗੈਸ ਦੇ ਦੂਜੇ ਪਾਸੇ ਧਰਾਂਗੇ ਜੀ ਧੋਮੀ ਮੂੰਗੀ ਮਸਰੀ ਦਾਲ। ਦਾਲ ਆਪਾਂ ਅੱਧਾ ਘੰਟਾ ਭਿਉਂਤੀ ਸੀਗੀ, ਫਿਰ ਚੰਗੀ ਤਰ੍ਹਾਂ 5-6 ਵਾਰੀ ਵਾਸ਼ ਕਰ ਲਈ। ਚੌਲ ਵੀ 15 ਮਿੰਟ ਭਿਉਂ ਕੇ ਰੱਖੇ ਸੀ, ਇਹ ਵੀ 4-5 ਵਾਰੀ ਚੰਗੀ ਤਰ੍ਹਾਂ ਵਾਸ਼ ਕਰ ਲਏ। ਹੁਣ ਆਪਾਂ ਇਹਨਾਂ ਵਿੱਚ ਪਾਣੀ ਪਾ ਕੇ ਰੱਖ ਦਾਂਗੇ ਗੈਸ ਦੇ ਉੱਪਰ। ਹਾਂਜੀ, ਗੈਸ ਆਪਾਂ ਨੇ ਔਨ ਕਰ ਲਿਆ। ਪਹਿਲਾਂ ਆਪਾਂ ਰੱਖਦੇ ਚੌਲ। ਚੌਲ ਆਪਾਂ ਬੋਇਲ ਕਰਕੇ ਬਣਾਉਣੇ ਨੇ। ਪਾਣੀ ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਹਾਂਜੀ, ਚੌਲ ਆਪਾਂ ਨੇ ਢੱਕ ਤੇ। ਆਪਾਂ ਦੂਸਰੀ ਸਾਈਡ ਵੀ ਗੈਸ ਔਨ ਕਰਦੇ ਹਾਂ। ਹਾਂਜੀ, ਆਪਾਂ ਨੇ ਧਰਤੀ ਦਾਲ, ਆਪਾਂ ਪਾਣੀ ਜੀ ਹੋਰ ਪਾ ਦਾਂਗੇ, ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ। ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮਸਾਲੇ, ਨਮਕ ਪਾ ਦਾਂਗੇ ਟੇਸਟ ਅਨੁਸਾਰ, ਥੋੜ੍ਹੀ ਜਿਹੀ ਲਾਲ ਮਿਰਚ ਪਾ ਦਾਂਗੇ, ਆਪਾਂ ਪਾ ਦਾਂਗੇ ਜੀ ਮਸਾਲਾ ਗਰਮ, ਹੋਮਮੇਡ ਘਰੇ ਹੀ ਬਣਾਇਆ ਹੋਇਆ। ਹੁਣ ਆਪਣੀ ਰਹਿ ਗਈ ਜੀ ਹਲਦੀ, ਹਲਦੀ ਵੀ ਪਾ ਦਾਂਗੇ। ਥੋੜ੍ਹਾ ਜਿਹਾ ਦੇਸੀ ਘਿਓ ਪਾ ਦਾਂਗੇ, ਫਿਰ ਉਹਦੇ ਨਾਲ ਆਪਣੀ ਜਿਹੜੀ ਦਾਲ ਆ ਜੀ ਵੀ ਉਹ ਉਬਲ ਕੇ ਬਾਹਰ ਨਹੀਂ ਆਉਂਦੀ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਪਹਿਲੀ ਵਾਰੀ ਆਪਣੇ ਚੈਨਲ 'ਤੇ ਆਏ ਨੇ ਜੀ, ਆਪਣੀ ਵੀਡੀਓ ਨੂੰ ਪਹਿਲੀ ਵਾਰੀ ਫਸਟ ਟਾਈਮ ਦੇਖ ਰਹੇ ਨੇ ਜੀ, ਉਹ ਵੀ ਜੀ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬਾਅਦ ਦੇ ਵਿੱਚ ਆਪਾਂ ਲਾਵਾਂਗੇ ਦਾਲ ਨੂੰ ਜੀ ਤੜਕਾ। ਹਾਂਜੀ, ਗੈਸ ਆਪਾਂ ਨੇ ਕਰਤਾ ਫੁੱਲ। ਜਦੋਂ ਆਪਣੀ ਦਾਲ ਰਿੱਝਣ ਲੱਗ ਜੂਗੀ, ਫਿਰ ਆਪਾਂ ਗੈਸ ਘੱਟ ਕਰ ਦਾਂਗੇ, ਥੋੜ੍ਹਾ ਜਿਹਾ ਮੀਡੀਅਮ ਜੇ ਕਰ ਦਾਂਗੇ, ਸਿਮ ਤੋਂ ਥੋੜ੍ਹਾ ਜਿਹਾ ਵੱਧ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਦਾਲ ਨੂੰ। ਹਾਂਜੀ, ਤੇ ਦੂਜੀ ਸਾਈਡ ਆਪਾਂ ਨੇ ਧਰਤੇ ਚੌਲ। ਚੌਲਾਂ ਦੇ ਵਿੱਚ ਜੀ ਪਾਣੀ ਘੱਟ ਲੱਗਿਆ ਮੈਨੂੰ, ਥੋੜ੍ਹਾ ਜਿਹਾ ਹੋਰ ਪਾਣੀ ਪਾ ਦਾਂਗੇ। ਇਹਨੂੰ ਵੀ ਉੱਪਰੋਂ ਢੱਕ ਦਾਂਗੇ। ਇੱਕ ਸਾਈਡ ਜੀ ਆਪਣੀ ਦਾਲ ਬਣ ਰਹੀ ਹੈ, ਇੱਕ ਸਾਈਡ ਆਪਣੇ ਚੌਲ ਬਣ ਰਹੇ ਨੇ। ਹਾਂਜੀ, ਦਾਲ ਆਪਣੀ ਬਣ ਰਹੀ ਹੈ। ਆਪਾਂ ਨੇ ਗੈਸ ਸਿਮ ਕਰਤਾ। ਜੇ ਥੋੜ੍ਹਾ ਜਿਹਾ ਫੁੱਲੇ ਰੱਖਦੇ, ਫਿਰ ਉਬਲ ਕੇ ਜੀ ਬਾਹਰ ਨਿਕਲ ਜਾਂਦੀ ਹੈ ਦਾਲ। ਇਹਨੂੰ ਢੱਕ ਦਾਂਗੇ, ਢੱਕ ਕੇ ਸਿਮ ਗੈਸ 'ਤੇ ਹੀ ਪਕਾਵਾਂਗੇ। ਆਪਾਂ ਨੇ ਦਾਲ ਕੁੱਕਰ ਦੇ ਵਿੱਚ ਨਹੀਂ ਬਣਾਈ ਹੈਗੀ। ਉਰੇ ਹੌਲੀ ਹੌਲੀ ਜੀ ਮਿੱਠੀ ਮਿੱਠੀ ਅੱਗ ਦੇ ਨਾਲ ਆਪਣੀ ਦਾਲ ਆ ਜਿਹੜੀ ਉਹ ਬਣ ਜੂਗੀ।
ਹਾਂਜੀ, ਇੱਧਰ ਆਪਣੇ ਚੌਲ ਵੀ ਬਣ ਰਹੇ ਨੇ। ਇਹ ਵੀ ਜੇ ਆਪਾਂ ਹੁਣ ਗੈਸ ਸਿਮ ਕਰਤਾ, ਹੌਲੀ ਹੌਲੀ ਬਣਨਗੇ। ਹਾਂਜੀ, ਦਾਲ ਆਪਣੀ ਬਣ ਰਹੀ ਹੈ। ਆਪਾਂ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰਦੇ ਰਹਾਂਗੇ। ਢੱਕ ਦਾਂਗੇ ਜੀ ਦਾਲ। ਇੱਧਰ ਚੌਲ ਵੀ ਜੀ ਆਪਣੇ ਬਣ ਰਹੇ ਨੇ। ਚੌਲਾਂ ਦੇ ਵਿੱਚ ਮਾੜਾ ਜਿਹਾ ਜੀ ਮੈਂ ਨਮਕ ਪਾਤਾ ਸੀ, ਇੱਕ ਚੁਟਕੀ ਜਿੰਨੀ ਵਿੱਚ ਪਾਤੀ ਸੀਗੀ ਹਲਦੀ। ਹਾਂਜੀ, ਚੌਲ ਆਪਣੇ ਉਬਲ ਚੁੱਕੇ ਨੇ। ਆਪਣਾ ਆਪਾਂ ਕਰਦੇ ਹਾਂ ਤੜਕਾ ਤਿਆਰ। ਤੜਕਾ ਆਪਾਂ ਜੀ ਇਕੱਠਾ ਹੀ ਭੁੰਨ ਕਰ ਲਾਂਗੇ। ਅੱਧਾ ਦਾਲ ਦੇ ਵਿੱਚ ਪਾ ਲਾਂਗੇ, ਅੱਧਾ ਆਪਾਂ ਪਾ ਲਾਂਗੇ ਚੌਲਾਂ ਦੇ ਵਿੱਚ। ਆਪਾਂ ਪਿਆਜ਼ਾਂ ਦੇ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ। ਆਪਾਂ ਇਹਨਾਂ ਨੂੰ ਵੀ ਲਾਈਟ ਬਰਾਊਨ ਹੋਣ ਤੱਕ ਪਕਾ ਲਾਂਗੇ। ਇੱਕ ਸਾਈਡ ਆਪਣੀ ਦਾਲ ਬਣ ਰਹੀ ਹੈ, ਦੂਜੀ ਸਾਈਡ ਆਪਣਾ ਤੜਕਾ ਤਿਆਰ ਹੋ ਰਿਹਾ। ਆਪਣੇ ਪਿਆਜ਼ ਹੀ ਥੋੜ੍ਹੇ ਥੋੜ੍ਹੇ ਲਾਈਟ ਬਰਾਊਨ ਜਿਹੇ ਹੋ ਗਏ, ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਹੋਰ ਕਰ ਲਾਂਗੇ। ਹਾਂਜੀ, ਤੜਕਾ ਆਪਣਾ ਬਣ ਕੇ ਤਿਆਰ ਆ। ਅੱਧਾ ਤੜਕਾ ਆਪਾਂ ਪਾ ਦਾਂਗੇ ਜੀ ਦਾਲ ਦੇ ਵਿੱਚ। ਬਹੁਤ ਸੋਹਣੀ ਦਾਲ ਬਣੀ ਹੈ ਜੀ। ਆਪਾਂ 20 ਕੁ ਮਿੰਟ ਦਾਲ ਪਹਿਲਾਂ ਭਿਉਂ ਕੇ ਰੱਖਤੀ ਸੀਗੀ, ਫਿਰ ਚੰਗੀ ਤਰ੍ਹਾਂ ਮਲ ਮਲ ਕੇ ਧੋਤੀ ਸੀਗੀ। ਕਈ ਵਾਰ ਜਦੋਂ ਆਪਾਂ ਦਾਲ ਜੇ ਜਦੇ ਹੀ ਧੋ ਕੇ ਧਰ ਦਿੰਦੇ ਆ ਜੀ, ਫਿਰ ਜਦੋਂ ਦਾਲ ਆਪਣੀ ਉਬਲਦੀ ਹੁੰਦੀ ਹੈ ਨਾ, ਉੱਪਰ ਉਹਦੇ ਮੈਲੀ ਮੈਲੀ ਜਿਹੀ ਝੱਗ ਆ ਜਾਂਦੀ ਹੈ। ਆਪਾਂ ਨੂੰ ਫਿਰ ਉਹ ਝੱਗ ਆ ਜਿਹੜੀ ਉਹ ਉਤਾਰਨੀ ਪੈਂਦੀ। ਜੇ ਆਪਾਂ 15-20 ਮਿੰਟ ਮੂੰਗੀ ਮਸਰੀ ਦੀ ਦਾਲ ਨੂੰ ਭਿਉਂ ਕੇ ਰੱਖ ਦਈਏ, ਫਿਰ ਪੰਜ ਛੇ ਵਾਰੀ ਚੰਗੀ ਤਰ੍ਹਾਂ ਧੋ ਦਈਏ, ਫਿਰ ਜਦੋਂ ਦਾਲ ਆਪਣੀ ਉਬਲਦੀ ਹੈ, ਉੱਪਰ ਬਿਲਕੁਲ ਵੀ ਮੈਲ ਨਹੀਂ ਆਉਂਦੀ। ਹਾਂਜੀ, ਦਾਲ ਆਪਣੀ ਤਿਆਰ ਆ ਬਣ ਕੇ, ਆਪਾਂ ਢੱਕ ਦਾਂਗੇ। ਹਾਂਜੀ, ਅੱਧਾ ਤੜਕਾ ਆਪਾਂ ਨੇ ਦਾਲ 'ਚ ਪਾ ਲਿਆ, ਅੱਧਾ ਜਿਹੜਾ ਬਚਾਇਆ ਸੀਗਾ ਜੀ, ਉਹਦੇ ਵਿੱਚ ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤਾਂ ਨਹੀਂ ਤਾਂ ਫਿਰ ਆਪਾਂ ਨੂੰ ਜੀ ਅਲੱਗ-ਅਲੱਗ ਤੜਕਾ ਤਿਆਰ ਕਰਨਾ ਪੈਣਾ ਸੀ। ਚੌਲ ਦੇਖੋ ਜੀ ਆਪਣਾ ਬਿਲਕੁਲ ਕੱਲਾ ਕੱਲਾ ਪਿਆ। ਚੰਗੀ ਤਰ੍ਹਾਂ ਮਿਕਸ ਕਰਦੇ ਹਾਂ।
ਥੋੜ੍ਹੀ ਜਿਹੀ ਜੀ ਆਪਾਂ ਦਾਲ ਵਾਲਾ ਤੜਕਾ ਕੱਢ ਕੇ ਤੇ ਥੋੜ੍ਹੀ ਜਿਹੀ ਹਲਦੀ ਪਾ ਲਈ ਸੀਗੀ ਚੁਟਕੀ ਕੁ, ਥੋੜ੍ਹਾ ਜਿਹਾ ਜੀ ਆਪਾਂ ਨੇ ਵਿੱਚ ਮਸਾਲਾ ਪਾ ਲਿਆ ਸੀ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਦੁਪਹਿਰ ਦਾ ਟਾਈਮ ਹੈ ਜੀ, ਦੁਪਹਿਰੇ ਤਾਂ ਜੀ ਚੌਲ ਹੀ ਖਾਣ ਨੂੰ ਵਧੀਆ ਲੱਗਦੇ ਨੇ ਮੈਨੂੰ ਜੀ। ਮੈਂ ਸਾਰੀਆਂ ਦਾਲਾਂ ਦੇ ਨਾਲ ਚੌਲ ਖਾ ਲੈਂਦੀ ਹਾਂ। ਕਾਲੇ ਚਨੇ ਹੋ ਗਏ, ਵਾਈਟ ਚਨੇ ਹੋ ਗਏ, ਰਾਜਮਾਂਹ ਹੋ ਗਏ, ਕੜ੍ਹੀ ਚੌਲ ਹੋ ਗਏ ਅਤੇ ਧੋਵੀਂ ਮੂੰਗੀ ਮਸਰੀ ਹੋ ਗਈ। ਇਹਨਾਂ ਦੇ ਸਾਰੀਆਂ ਦੇ ਨਾਲ ਮੈਨੂੰ ਚੌਲ ਪਸੰਦ ਨੇ। ਚੌਲ ਜੀ ਬਿਲਕੁਲ ਆਪਣੇ ਬਣ ਕੇ ਤਿਆਰ ਨੇ। ਲਓ ਜੀ, ਆਪਣੀ ਪਲੇਟਿੰਗ ਵੀ ਹੋ ਚੁੱਕੀ ਆ। ਇੱਕ ਕੌਲੀ 'ਚ ਆਪਣੇ ਸਰਵ ਕੀਤੇ ਨੇ ਚੌਲ, ਇੱਕ ਦੇ ਵਿੱਚ ਦਾਲ ਆ ਜੀ, ਨਾਲ ਆਪਾਂ ਨੇ ਲਿਆ ਦਹੀਂ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।